ਕਹਾਣੀ ਦਹਿਸ਼ਤ, ਲੇਖਿਕਾ ਰਾਜਵੰਤ ਕੌਰ ਪ੍ਰੀਤ। ਸੁਧਾ ਦੇ ਹੱਥ ਵਿੱਚ ਨਵੇਂ ਫਲੈਟ ਦੀਆਂ ਚਾਬੀਆਂ ਸਨ। ਉਹ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਹੁਣ ਉਹ ਪਿਛਲੇ ਕਈ ਦਿਨਾਂ ਤੋਂ ਗੁਜ਼ਰ ਰਹੀ ਪਰੇਸ਼ਾਨੀ ਨੂੰ ਪੂਰੀ ਤਰ੍ਹਾਂ ਭੁੱਲ ਜਾਣਾ ਚਾਹੁੰਦੀ ਸੀ। ਜਦੋਂ ਉਹ ਪੁਰਾਣੇ ਮਕਾਨ ਵਿੱਚ ਸਮਾਨ ਚੁੱਕਣ ਗਈ ਤਾਂ ਉਸਨੂੰ ਮਹਿਸੂਸ ਹੋਇਆ ਕਿ ਅੱਜ ਉਹ ਪੂਰੀ ਤਰ੍ਹਾਂ ਅਸ਼ੋਕ ਦੀ ਗ੍ਰਿਫਤ ਤੋਂ ਆਜ਼ਾਦ ਹੋ ਗਈ ਹੈ। ਸਾਰਾ ਸਮਾਨ ਉਸਨੇ ਨਵੇਂ ਫਲੈਟ ਵਿੱਚ ਸ਼ਿਫਟ ਕਰਵਾ ਲਿਆ। ਉਸਨੇ ਸਭ ਤੋਂ ਪਹਿਲਾਂ ਹੋਸਟਲ ਵਿੱਚ ਰਹਿੰਦੇ ਆਪਣੇ ਬੇਟੇ ਬੰਟੀ ਨੂੰ ਫੋਨ ਕੀਤਾ ਤੇ ਨਵੇਂ ਫਲੈਟ ਦੀ ਖੁਸ਼ਖਬਰੀ ਦਿੱਤੀ। ਬੰਟੀ ਨੇ ਛੇਤੀ ਹੀ ਆਉਣ ਦਾ ਵਾਅਦਾ ਕੀਤਾ। ਉਸਨੂੰ ਵੀ ਆਪਣੀ ਮੰਮੀ ਦਾ ਇਹ ਫੈਸਲਾ ਵਧੀਆ ਲੱਗਿਆ। ਬੰਟੀ ਨੂੰ ਆਪਣੇ ਚਾਚੇ ਅਸ਼ੋਕ ਦੇ ਮਰਨ ਦਾ ਕੋਈ ਖਾਸ ਦੁੱਖ ਨਹੀਂ ਸੀ, ਪਰ ਸੁਧਾ ਦੇ ਮਨ ਵਿੱਚ ਕਿਤੇ ਨਾ ਕਿਤੇ ਅਸ਼ੋਕ ਦੇ ਕਹੇ ਬੋਲ ਘਰ ਕਰ ਗਏ ਸਨ ਕਿ ਮੈਂ ਤੈਨੂੰ ਮਰ ਕੇ ਵੀ ਨਹੀਂ ਛੱਡਾਂਗਾ। ਸ਼ਾਇਦ ਇਸੇ ਕਰਕੇ ਸੁਧਾ ਨੇ ਆਪਣਾ ਪੁਰਾਣਾ ਮਕਾਨ ਵੇਚ ਕੇ ਇਹ ਨਵਾਂ ਫਲੈਟ ਖਰੀਦ ਲਿਆ। ਕਿਸੇ ਨੂੰ ਵੀ ਸ਼ੱਕ ਨਹੀਂ ਸੀ ਕਿ ਸੁਧਾ ਨੇ ਅਸ਼ੋਕ ਨੂੰ ਆਪ ਮਾਰਿਆ ਹੈ। ਅਸ਼ੋਕ ਬੇਸ਼ੱਕ ਨਸ਼ੇੜੀ ਸੀ, ਪਰ ਸੁਧਾ ਦੇ ਪਤੀ ਤੋਂ ਮਰਨ ਤੋਂ ਬਾਅਦ ਉਸਨੇ ਸੁਧਾ ਦੀ ਬਹੁਤ ਮਦਦ ਕੀਤੀ। ਆਪਣਾ ਸਵਾਰਥ ਪੂਰਾ ਹੋਣ ਤੋਂ ਬਾਅਦ ਸੁਧਾ ਨੂੰ ਅਸ਼ੋਕ ਹੁਣ ਬੋਝ ਲੱਗਦਾ ਸੀ। ਇਸ ਲਈ ਉਸਨੇ ਬਹੁਤ ਚਲਾਕੀ ਨਾਲ ਉਸਨੂੰ ਆਪਣੇ ਰਸਤੇ ਤੋਂ ਹਟਾ ਦਿੱਤਾ। ਉਹ ਪੁਰਾਣਾ ਮਕਾਨ ਦਿਨ ਰਾਤ ਉਸਨੂੰ ਅਸ਼ੋਕ ਦਾ ਅਹਿਸਾਸ ਕਰਵਾਉਂਦਾ ਸੀ। ਇਸੇ ਲਈ ਉਸਨੇ ਡੀਲਰ ਨਾਲ ਗੱਲ ਕਰਕੇ, ਮਾਫ਼ ਕਰਨਾ, ਡੀਲਰ ਨਾਲ ਗੱਲ ਕਰਕੇ ਪੁਰਾਣਾ ਮਕਾਨ ਵੇਚ ਕੇ ਇੱਕ ਨਵਾਂ ਫਲੈਟ ਖਰੀਦ ਲਿਆ। ਰਿਸ਼ਤੇਦਾਰਾਂ ਨੂੰ ਵੀ ਲੱਗਿਆ ਕਿ ਹੁਣ ਤਾਂ ਇਕੱਲੀ ਜਣੀ ਰਹਿ ਗਈ ਹੈ, ਇਸ ਲਈ ਫਲੈਟ ਹੀ ਠੀਕ ਹੈ। ਸਮਾਨ ਸੈੱਟ ਕਰਦੀ ਕਰਦੀ ਉਹ ਬੁਰੀ ਤਰ੍ਹਾਂ ਥੱਕ ਗਈ ਸੀ। ਘਰ ਵਿੱਚ ਹਜੇ ਬਿਜਲੀ ਤੇ ਪਾਣੀ ਵੀ ਨਹੀਂ ਸਨ। ਉਸਨੇ ਲੈਂਡਲਾਈਨ ਫੋਨ ਤੋਂ ਸਿਕਿਉਰਿਟੀ ਗਾਰਡ ਦਾ ਨੰਬਰ ਮਿਲਾਇਆ, ਪਰ ਉਸਨੇ ਫੋਨ ਨਾ ਚੁੱਕਿਆ। ਉਹ ਬਾਲਕਨੀ ਵਿੱਚ ਆ ਕੇ ਖੜ੍ਹੀ ਹੋ ਗਈ। ਇੰਨੇ ਨੂੰ ਉਸਦੇ ਮੋਬਾਈਲ 'ਤੇ ਰਿੰਗ ਵੱਜੀ ਤਾਂ ਦੂਜੇ ਪਾਸੇ ਭਾਰੀ ਜਿਹੀ ਆਵਾਜ਼ ਵਿੱਚ ਇੱਕ ਬੰਦਾ ਬੋਲਿਆ, ਮੈਂ ਸਿਕਿਉਰਿਟੀ ਗਾਰਡ, ਤੁਹਾਡਾ ਫੋਨ ਆਇਆ ਸੀ।" ਸੁਧਾ ਨੇ ਕਿਹਾ, "ਹਾਂ, ਇੱਥੇ ਬਿਜਲੀ ਪਾਣੀ ਨਹੀਂ ਹੈ।" ਗਾਰਡ ਨੇ ਕਿਹਾ, "ਫਲੈਟ ਨੰਬਰ ਦੱਸੋ।" ਸੁਧਾ ਬੋਲੀ, "12ਵੇਂ ਫਲੋਰ 'ਤੇ ਫਲੈਟ ਨੰਬਰ 454।" ਗਾਰਡ ਗੰਭੀਰ ਹੋ ਕੇ ਉਸਦੀ ਗੱਲ ਕੱਟਦਿਆਂ ਬੋਲਿਆ, "ਮੈਮ, ਕੀ ਬੋਲੀ ਜਾ ਰਹੇ ਹੋ? ਇੱਥੇ ਤਾਂ ਸਾਰੇ ਹੀ 10 ਫਲੋਰ ਨੇ ਤੇ 450 ਨੰਬਰ ਤੱਕ ਫਲੈਟ ਨੇ।" ਇਹ ਆਖ ਕੇ ਉਸਨੇ ਫੋਨ ਕੱਟ ਦਿੱਤਾ। ਸੁਧਾ ਘਬਰਾ ਗਈ। ਹੁਣ ਉਸਨੂੰ ਇੱਕਦਮ ਖਿਆਲ ਆਇਆ ਕਿ ਗਾਰਡ ਕੋਲ ਉਸਦਾ ਮੋਬਾਈਲ ਨੰਬਰ ਕਿੱਥੋਂ ਆਇਆ। ਅਜੇ ਉਹ ਇਹ ਸਭ ਸੋਚ ਹੀ ਰਹੀ ਸੀ ਕਿ ਲਾਈਟ ਆ ਗਈ। ਉਸਨੇ ਮੋਟਰ ਚਲਾਈ ਤਾਂ ਪਾਣੀ ਵੀ ਆ ਗਿਆ। ਉਸਨੇ ਆਪਣੇ ਦਿਮਾਗ ਵਿੱਚ ਆਏ ਖਿਆਲਾਂ ਨੂੰ ਇੱਕ ਪਾਸੇ ਸੁੱਟਿਆ, ਕੀ ਹੋ ਸਕਦਾ, ਗਾਰਡ ਐਵੇਂ ਹੀ ਕਰਦਾ ਹੋਣਾ। ਉਸਨੂੰ ਸ਼ਾਮ ਨੂੰ ਪੁੱਛਾਂਗੀ। ਇਹ ਸੋਚ ਉਹ ਰਸੋਈ ਵਿੱਚ ਚਲੀ ਗਈ। ਥੋੜ੍ਹਾ ਆਰਾਮ ਕਰਨ ਤੋਂ ਬਾਅਦ ਸ਼ਾਮ ਹੋਣ ਤੋਂ ਪਹਿਲਾਂ ਹੀ ਉਹ ਬਿਲਡਿੰਗ ਦੇ ਹੇਠਾਂ ਆਈ।
ਪਰ ਉੱਥੇ ਸਿਕਿਉਰਿਟੀ ਗਾਰਡ ਨਹੀਂ ਸੀ। ਉਸਨੂੰ ਗਾਰਡ ਦੀ ਲਾਪਰਵਾਹੀ 'ਤੇ ਖਿਝ ਆਈ। ਉਸਨੇ ਕੋਲ ਲੰਘਦੇ ਬੰਦੇ ਨੂੰ ਪੁੱਛਿਆ ਕਿ ਗਾਰਡ ਕਿੱਥੇ ਗਿਆ? ਉਹ ਬੋਲਿਆ, "ਮੈਡਮ, ਇਸ ਬਿਲਡਿੰਗ ਵਿੱਚ ਤਾਂ ਕੋਈ ਗਾਰਡ ਨਹੀਂ ਹੈ।" ਸੁਧਾ ਦਾ ਰੰਗ ਉੱਡ ਗਿਆ। ਉਸਨੇ ਆਪਣੇ ਮਨ ਨੂੰ ਸਮਝਾਇਆ ਕਿ ਲੈ, ਸਵੇਰੇ ਤਾਂ ਮੇਰੀ ਉਸ ਨਾਲ ਗੱਲ ਹੋਈ ਆ, ਲੋਕ ਵੀ ਐਵੇਂ ਹੀ ਭਕਾਈ ਮਾਰਦੇ ਨੇ। ਇਹ ਸੋਚ ਉਹ ਤੁਰਦੀ-ਤੁਰਦੀ ਪਾਰਕ ਵੱਲ ਚਲੀ ਗਈ। ਦਿਨ ਢਲ ਗਿਆ ਸੀ। ਉਸਨੇ ਬੈਂਚ 'ਤੇ ਬੈਠੀ ਇੱਕ ਔਰਤ ਨਾਲ ਜਾਣ-ਪਛਾਣ ਵਧਾਉਣ ਲਈ ਉਸਨੂੰ ਆਪਣੇ ਬਾਰੇ ਦੱਸਿਆ। ਉਹ ਸੁਧਾ ਵਾਲੀ ਬਿਲਡਿੰਗ ਵਿੱਚ ਹੀ ਰਹਿੰਦੀ ਸੀ। ਸੁਧਾ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ। ਉਸ ਅੱਧਖੜ ਉਮਰ ਦੀ ਔਰਤ ਨੇ ਸੁਧਾ ਨੂੰ ਆਪਣੇ ਘਰ ਆਉਣ ਨੂੰ ਕਿਹਾ ਤੇ ਆਪ ਉੱਥੋਂ ਤੁਰਦੀ ਬਣੀ। ਵਾਪਸੀ ਵਿੱਚ ਸੁਧਾ ਨੇ ਵੇਖਿਆ ਕਿ ਹਜੇ ਵੀ ਗਾਰਡ ਉੱਥੇ ਨਹੀਂ ਸੀ। ਘਰ ਆ ਕੇ ਉਸਨੇ ਚਾਹ ਬਣਾ ਕੇ ਪੀਤੀ, ਪਰ ਉਸਦਾ ਮਨ ਨਹੀਂ ਲੱਗ ਰਿਹਾ ਸੀ। ਉਸਨੇ ਉਸ ਪਾਰਕ ਵਾਲੀ ਔਰਤ ਦੇ ਘਰ ਜਾਣ ਦਾ ਵਿਚਾਰ ਬਣਾਇਆ ਤੇ ਜਾ ਕੇ ਉਸਦੇ ਫਲੈਟ ਦੀ ਡੋਰ ਬੈਲ ਵਜਾ ਦਿੱਤੀ। ਅੰਦਰੋਂ ਇੱਕ ਖੂਬਸੂਰਤ ਮੁਟਿਆਰ ਮੁਸਕਰਾਉਂਦੀ ਹੋਈ ਆਈ। ਸ਼ਾਇਦ ਉਸਦੀ ਬੇਟੀ ਜਾਂ ਨੂੰਹ ਹੋਣੀ। ਸੁਧਾ ਨੇ ਉਸਨੂੰ ਔਰਤ ਬਾਰੇ ਪੁੱਛਿਆ। ਉਸ ਖੂਬਸੂਰਤ ਮੁਟਿਆਰ ਨੇ ਦੱਸਿਆ ਕਿ ਮੰਮੀ ਨੂੰ ਮਰੇ ਹੋਏ ਤਾਂ 4 ਸਾਲ ਹੋ ਗਏ ਹਨ। ਸੁਧਾ ਇੱਕ ਵਾਰ ਫਿਰ ਕੰਬ ਗਈ ਤੇ ਉਸਨੇ ਆਪਣੇ ਕਮਰੇ ਵਿੱਚ ਆ ਕੇ ਹੀ ਸਾਹ ਲਿਆ। ਸੁਧਾ ਨੂੰ ਲੱਗਿਆ ਕਿ ਜਿਵੇਂ ਇਹ ਸਭ ਜਾਣ ਕੇ ਉਸ ਨਾਲ ਐਵੇਂ ਕਰ ਰਹੇ ਹਨ। ਉਹ ਫੇਰ ਉਸ ਫਲੈਟ ਵਿੱਚ ਗਈ, ਪਰ ਹੁਣ ਉੱਥੇ ਤਾਲਾ ਲੱਗਿਆ ਸੀ। ਸੁਧਾ ਧੁਰ ਅੰਦਰ ਤੱਕ ਕੰਬ ਗਈ। ਉਸਨੇ ਕਮਰੇ ਵਿੱਚ ਆ ਕੇ ਉਸੇ ਡੀਲਰ ਨੂੰ ਫੋਨ ਲਾਇਆ ਤੇ ਪੁੱਛਿਆ ਕਿ 450 ਨੰਬਰ ਫਲੈਟ 'ਤੇ ਕੌਣ ਰਹਿੰਦਾ ਹੈ। ਡੀਲਰ ਨੇ ਕਿਹਾ ਕਿ ਉਹ ਫਲੈਟ ਤਾਂ ਹਜੇ ਵਿਕਿਆ ਹੀ ਨਹੀਂ। ਇਹ ਸੁਣਦੇ ਸਾਰ ਹੀ ਸੁਧਾ ਦੇ ਤਾਂ ਸਾਹ ਸੁੱਕ ਗਏ। ਉਸ ਨੂੰ ਅਸ਼ੋਕ ਦੇ ਬੋਲ ਫਿਰ ਤੋਂ ਯਾਦ ਆ ਗਏ। ਉਸ ਦਾ ਦਿਲ ਦਹਿਲ ਗਿਆ। ਉਸ ਕੋਲ ਇੰਨੀ ਹਿੰਮਤ ਵੀ ਨਹੀਂ ਸੀ ਕਿ ਉੱਠ ਕੇ ਪਾਣੀ ਵੀ ਪੀ ਸਕੇ। ਪੂਰੇ ਦਿਨ ਦੀਆਂ ਘਟਨਾਵਾਂ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਰਹੀਆਂ ਸਨ। ਉਹ ਆਪਣੇ ਬੇਟੇ ਨੂੰ ਫੋਨ ਕਰਨਾ ਚਾਹੁੰਦੀ ਸੀ, ਪਰ ਦਹਿਸ਼ਤ ਕਰਕੇ ਉਸ ਦੀ ਮੌਤ ਹੋ ਗਈ। 2 ਦਿਨਾਂ ਬਾਅਦ ਜਦੋਂ ਉਸ ਦਾ ਬੇਟਾ ਆਇਆ ਤਾਂ ਸੁਧਾ ਦਾ ਪੂਰਾ ਸਰੀਰ ਆਕੜਿਆ ਪਿਆ ਸੀ। ਧੰਨਵਾਦ ਜੀ।